ਤੇ ਲਓ ਜੀ, ਇਹਨੂੰ ਹਰੇਕ ਬੰਦਾ ਖਾ ਸਕਦਾ ਏ, ਬਜ਼ੁਰਗ, ਬੱਚਾ, ਬੀਬੀਆਂ। ਤੇ ਇਹ ਮੂੰਗੀ ਦੇ ਆਟੇ ਤੋਂ ਬਣਾਈ ਹੈ ਤੇ ਮੂੰਗੀ ਦਾ ਆਟਾ ਤਾਂ ਵੈਸੇ ਵੀ ਹੈਲਦੀ ਹੁੰਦਾ ਹੈ ਖਾਣ ਵਾਸਤੇ। ਤੇ ਬਾਕੀ ਇਹਦੇ 'ਚ ਆਪਾਂ ਨੇ ਹੈਲਥੀ ਪ੍ਰੋਟੀਨ ਵਾਲੀਆਂ ਹਰ ਇੱਕ ਚੀਜ਼ ਪਾਈ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ Gurdeep ghanauli ਤੇ ਅੱਜ ਪੰਜਾਬੀਆਂ ਦੀ ਰੂਹ ਦੀ ਖੁਰਾਕ ਆਪਾਂ ਪੰਜੀਰੀ ਬਣਾਵਾਂਗੇ ਦੇਸੀ ਘਿਓ ਦੀ, ਮੂੰਗੀ ਦੀ ਦਾਲ ਦੀ, ਤੇ ਵਿੱਚ ਪਾਵਾਂਗੇ ਡਰਾਈ ਫਰੂਟ। ਬਣੇ ਰਹੋ ਵੀਡੀਓ ਦੇ ਵਿੱਚ, ਬਹੁਤ ਵਧੀਆ ਟੇਸਟੀ ਬਣਨੀ ਆ ਇਹ। ਤੇ ਆਪਾਂ ਹਰੇਕ ਮੌਸਮ ਦੇ ਵਿੱਚ ਖਾ ਸਕਦੇ ਆ ਇਹਨੂੰ, ਗਰਮੀ ਹੋਵੇ ਚਾਹੇ ਸਰਦੀ ਹੋਵੇ, ਹਰੇਕ ਵਾਸਤੇ ਇਹ ਬੈਨੀਫਿਟ ਆ ਇਹਦਾ, ਚਾਹੇ ਬਜ਼ੁਰਗ ਹੈ ਚਾਹੇ ਬੱਚਾ ਹੈ, ਕੋਈ ਵੀ ਲੇਡੀਜ਼ ਜੈਂਟਸ ਕੋਈ ਵੀ ਖਾ ਸਕਦਾ ਇਹਨੂੰ। ਤੇ ਆਪਾਂ ਬਣਾਉਂਦੇ ਆ ਪੰਜੀਰੀ, ਤੇ ਬਣੇ ਰਹੋ ਵੀਡੀਓ ਦੇ ਵਿੱਚ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਤੇ ਲਓ ਜੀ, ਮੈਂ ਤੁਹਾਨੂੰ ਸਮਾਨ ਦੱਸਦਾ ਇਹ ਜਿਹੜਾ ਪੰਜੀਰੀ ਦੇ ਵਿੱਚ ਪੈਣਾ ਏ। ਆਪਾਂ ਨੇ ਸਿਰਫ ਇੱਕ ਕਿੱਲੋ ਘੇ ਦੀ ਪੰਜੀਰੀ ਬਣਾ ਰਹੇ ਆਪਾਂ, ਤੇ ਘੇ ਆਪਣਾ ਘਰ ਦਾ ਏ, ਇੱਕ ਕਿੱਲੋ ਘੇ। ਤੇ ਇਹ ਜਿਹੜਾ ਸਮਾਨ ਹੈ ਸਾਰਾ ਰੋਪੜ ਬਖਤਾਵਰ ਮੱਲ ਦੀ ਦੁਕਾਨ ਆ, ਜਿਹੜੇ ਰੋਪੜ ਵਾਲੇ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ ਏ, ਤੇ ਬਹੁਤ ਮਸ਼ਹੂਰ ਦੁਕਾਨ ਹੈ ਪੰਸਾਰੀ ਦੀ। ਤੇ ਤੁਸੀਂ ਦੋ ਕਿੱਲੋ ਘੇ ਦੀ ਬਣਾਉਣੀ ਆ, ਕਿੱਲੋ ਘੇ ਦੀ ਬਣਾਉਣੀ, ਪੰਜ ਕਿੱਲੋ ਘੇ ਦੀ ਬਣਾਉਣੀ ਆ, ਉਹ ਤੁਹਾਡੀ ਮਰਜ਼ੀ ਆ। ਆਪਾਂ ਸਿਰਫ ਇੱਕ ਕਿੱਲੋ ਘੇ ਦੀ ਬਣਾ ਰਹੇ ਆ। ਤੇ ਵਿੱਚ ਪਾਉਣਾ ਆਪਾਂ ਨੇ ਆਟੇ ਦੀ ਜਗ੍ਹਾ ਆਪਾਂ ਨੇ ਮੂੰਗੀ ਦਾ ਆਟਾ, ਜਿਹੜੀ ਮੂੰਗੀ ਦੀ ਦਾਲ ਹੁੰਦੀ ਹਰੀ, ਉਸ ਦਾ ਆਟਾ ਪੀਸਿਆ ਹੋਇਆ ਉਹਨਾਂ ਕੋਲੋਂ ਹੀ ਮਿਲ ਜਾਂਦਾ ਏ, ਜਿੰਨਾ ਮਰਜ਼ੀ ਲੈ ਲਓ ਉਹਨਾਂ ਕੋਲੋਂ। ਤੇ ਆਪਾਂ ਜਿਹੜਾ ਸਮਾਨ ਲਿਆਂਦਾ ਜੀ, ਉਹ ਆਹ ਪਿਆ ਆਪਣਾ ਸਮਾਨ। ਤੇ ਮੈਂ ਤੁਹਾਨੂੰ ਦੱਸਦਾ ਇੱਕ ਕਿੱਲੋ ਘੇ ਦੇ ਵਿੱਚ ਕੀ ਕੀ ਆਈਟਮ ਪਾਈ ਆਪਾਂ ਨੇ। ਕਿੱਲੋ ਘੇ ਚਲੋ ਆਪਣਾ ਘਰ ਦਾ ਹੋ ਗਿਆ। ਤੇ ਬਦਾਮ ਗਿਰੀ ਹੈ ਜੀ ਇਹ ਢਾਈ ਸੌ ਗ੍ਰਾਮ, ਤੇ ਚਾਰੇ ਮਗਜ਼ ਹੈ ਜੀ ਇਹ ਸੌ ਗ੍ਰਾਮ ਹੈ ਜੀ, ਕਾਜੂ ਟੁਕੜਾ ਸੌ ਗ੍ਰਾਮ, ਤੇ ਅਖਰੋਟ ਗਿਰੀ ਹੈ ਜਿਹੜੀ ਉਹ ਵੀ ਸੌ ਗ੍ਰਾਮ ਹੈ। ਉਸ ਤੋਂ ਬਾਅਦ ਜਿਹੜਾ ਖੋਪੇ ਦਾ ਬਰਾਦਾ ਏ ਉਹ ਵੀ ਆਪਾਂ ਨੇ ਸੌ ਗ੍ਰਾਮ ਲਿੱਤਾ ਜੀ। ਤੇ ਇਹ ਚਾਰੇ ਗੂੰਦ ਹੈ ਜੀ, ਇਹ ਵਾਲਾ ਹੁੰਦਾ, ਇਹਨੂੰ ਚਾਰੇ ਗੂੰਦ ਕਹਿੰਦੇ ਆ। ਇਹਦੇ 'ਚ ਗੂੰਦ ਕਤੀਰਾ ਵਗੈਰਾ ਹੋਰ ਕਈ ਤਰ੍ਹਾਂ ਦੇ ਗੂੰਦ ਹੁੰਦੇ ਆ, ਉਹ ਮਿਕਸ ਹੁੰਦੇ ਆ। ਤੇ ਇਹ ਹੈਗੀ ਹੈ ਜੀ ਕਮਰਕਸ ਪੰਜਾਹ ਗ੍ਰਾਮ। ਉਸ ਤੋਂ ਬਾਅਦ ਲੈ ਲਿਆ ਜੀ ਮਖਾਣੇ ਆਪਾਂ ਨੇ, ਇਹ ਵੀ ਸੌ ਗ੍ਰਾਮ ਹੈ। ਤੇ ਖਸਖਸ ਆ ਜੀ ਆਪਣੀ ਸੌ ਗ੍ਰਾਮ। ਤੇ ਉਸ ਤੋਂ ਬਾਅਦ ਜਿਹੜੀ ਸੌਂਫ ਹੈ, ਸੌਂਫ ਦਾ ਪਾਊਡਰ ਜੀ ਕੀਤਾ ਹੋਇਆ, ਇਹ ਪੰਸਾਰੀ ਦੀ ਦੁਕਾਨ ਤੋਂ ਮਿਲਿਆ ਸਾਰਾ ਸਮਾਨ, ਇਹ ਵੀ ਸੌ ਗ੍ਰਾਮ ਹੈ। ਤੇ ਮੂੰਗੀ ਦਾ ਆਟਾ ਜੀ ਇੱਦਾਂ ਦਾ, ਇਹ ਘਰੇ ਵੀ ਪੀਸ ਸਕਦੇ ਆਪਾਂ ਮੂੰਗੀ, ਜੇ ਆਪਣੇ ਕੋਲ ਘਰੇ ਆਪਣੀ ਹੈਗੀ ਆ ਮੂੰਗੀ ਤਾਂ ਸਣਾ ਛਿਲਕਾ ਪੀਸ ਲੈਣੀ ਆ, ਉਹਨੂੰ ਛਿਲਕਾ ਨਹੀਂ ਉਤਾਰਨਾ ਹੈਗਾ। ਇਹ ਵਿਦ ਛਿਲਕਾ ਮੂੰਗੀ ਦਾ ਆਟਾ ਹੈ ਜੀ ਕਿੱਲੋ। ਤੇ ਇਹ ਹੈਗਾ ਜੀ ਆਪਣਾ ਬੂਰਾ, ਬੂਰਾ ਆਪਾਂ ਨੇ ਕਿੱਲੋ ਲੈ ਲਿਆ, ਬਾਕੀ ਸਵਾਦ ਟੇਸਟ ਦੇ ਹਿਸਾਬ ਨਾਲ ਪਾਵਾਂਗੇ ਆਪਾਂ। ਤੇ ਕਰਦੇ ਆ ਸ਼ੁਰੂ ਵੀਡੀਓ ਨੂੰ, ਤੇ ਕਰਦੇ ਆ ਸ਼ੁਰੂ ਵੀਡੀਓ ਨੂੰ, ਬਣੇ ਰਹੋ ਵੀਡੀਓ ਦੇ ਲਾਸਟ ਤੱਕ। ਤੇ ਅੱਜ ਬਣਾਵਾਂਗੇ ਪੰਜਾਬੀਆਂ ਦੀ ਰੂਹ ਦੀ ਖੁਰਾਕ ਦੇਸੀ ਘਿਓ ਦੀ ਪੰਜੀਰੀ।
ਤੇ ਆਪਣਾ ਇਹ ਸਾਰਾ ਸਮਾਨ ਜੀ ਚੌਦਾਂ ਸੌ ਰੁਪਏ ਦਾ ਆਇਆ ਏ, ਦੇਸੀ ਘਿਓ ਵੱਖਰਾ ਜੀ, ਉਹ ਆਪਣਾ ਘਰ ਦਾ ਏ। ਇਹ ਟੋਟਲ ਸਮਾਨ ਆ ਜਿਹੜਾ ਇਹ ਚੌਦਾਂ ਸੌ ਰੁਪਏ ਦਾ ਆਇਆ ਜੀ ਪੰਸਾਰੀ ਦੀ ਦੁਕਾਨ ਤੋਂ। ਤੇ ਆਪਾਂ ਨੇ ਸਿਰਫ ਇਹ ਆਈਟਮਾਂ ਪਾਈਆਂ ਨੇ, ਇਹਦੇ ਵਿੱਚ ਤੁਸੀਂ ਹੋਰ ਵੀ ਕਈ ਵੈਰਾਈਟੀ ਹੈ ਉਹ ਪਾ ਸਕਦੇ ਆ ਤੁਸੀਂ। ਤੇ ਇਹ ਤੁਹਾਨੂੰ ਮੈਂ ਲਿਸਟ ਦਿਖਾ ਦਿੰਦਾ ਜੀ, ਇਹਦੇ 'ਚ ਸਾਰਾ ਕੁਝ ਲਿਖਿਆ ਹੋਇਆ ਹੈ। ਦਾਖਾਂ ਆਪਾਂ ਨੇ ਪਾਈਆਂ ਨਹੀਂ ਹੈਗੀਆਂ ਜੀ, ਉਹ ਤੁਸੀਂ ਪਾ ਸਕਦੇ ਆ ਜੇ ਤੁਸੀਂ ਟੇਸਟ ਦੇ ਹਿਸਾਬ ਨਾਲ। ਉਸ ਤੋਂ ਬਾਅਦ ਜੀ ਖਸਖਸ ਪਾਈ ਆਪਾਂ ਨੇ, ਇੱਕ ਪਤੀਸਾ ਪੈਂਦਾ ਜੀ, ਦਵਾਈਆਂ ਹੁੰਦੀਆਂ ਉਹ, ਉਹਨਾਂ ਨੂੰ ਪਤਾ ਪੰਸਾਰੀ ਵਾਲਿਆਂ ਨੂੰ, ਪੀਸੀਆਂ ਹੋਈਆਂ ਦਵਾਈਆਂ ਹੁੰਦੀਆਂ, ਉਹ ਵੀ ਪਾ ਸਕਦੇ ਆ, ਅਲਸੀ ਪਾ ਸਕਦੇ ਆ, ਸੁੰਢ ਪਾ ਸਕਦੇ ਆ ਜੀ, ਅਤੇ ਛੁਆਰੇ ਵਗੈਰਾ ਪਾ ਸਕਦੇ ਆ, ਅਜਵਾਇਣ ਪਾ ਸਕਦੇ ਆ, ਸੋਏ ਪਾ ਸਕਦੇ ਆ। ਇਹ ਆਪਣੇ ਟੇਸਟ ਦੇ ਹਿਸਾਬ ਨਾਲ ਤੁਸੀਂ ਜੇ ਵੈਰਾਈਟੀ ਵਧਾਉਣੀ ਆ ਹੋਰ ਤੁਸੀਂ ਪਾ ਸਕਦੇ ਆ। ਅਤੇ ਇਹ ਜ਼ਿਆਦਾ ਸਰਦੀ ਦੀਆਂ ਸੀਗੀਆਂ ਅਤੇ ਇਸ ਕਰਕੇ ਅਸੀਂ ਹਜੇ ਗਰਮੀ ਆ, ਇਸ ਕਰਕੇ ਅਸੀਂ ਇਹ ਚੀਜ਼ਾਂ ਪਾਈਆਂ ਨਹੀਂ ਹੈਗੀਆਂ ਅਤੇ ਨੋਰਮਲ ਚੀਜ਼ਾਂ ਦੀ ਅਸੀਂ ਪੰਜੀਰੀ ਲੱਗੇ ਆ ਬਣਾਉਣ। ਅਤੇ ਚਲੋ ਕਰਦੇ ਆ ਜੀ ਸ਼ੁਰੂ, ਬਣਾਉਂਦੇ ਆ। ਤੇ ਲਓ ਜੀ ਆਪਾਂ ਨੇ ਸੈਟਅਪ ਲਾ ਲਿਆ ਬਾਹਰ, ਕਿਉਂਕਿ ਇਹ ਤਸੱਲੀ ਵਾਲਾ ਕੰਮ ਹੈ, ਕਾਹਲੀ ਵਾਲਾ ਕੰਮ ਨਹੀਂ ਹੈਗਾ। ਤੇ ਲਓ ਜੀ, ਉਹ ਵਾਹਿਗੁਰੂ, ਕੜਾਹੀ ਚਾੜਤੀ ਆਪਾਂ ਨੇ, ਛੋਟਾ ਗੈਸ ਆ ਇਹ ਪੋਰਟੇਬਲ, ਇਹ ਚੱਕਵਾਂ ਚੁੱਲ੍ਹਾ ਰੱਖਿਆ ਹੋਇਆ ਆਪਾਂ ਨੇ ਐਮਰਜੈਂਸੀ ਵਾਸਤੇ। ਤੇ ਮੌਸਮ ਦੇ ਹਿਸਾਬ ਨਾਲ ਆਪਾਂ ਬਾਹਰ ਬਾਲ ਦਿੰਦੇ ਇਹਨੂੰ। ਤੇ ਲਓ ਜੀ ਆਪਾਂ ਮੂੰਗੀ ਦਾ ਆਟਾ ਪਾਵਾਂਗੇ ਹੁਣ ਕੜਾਹੀ 'ਚ। ਕੜਾਹੀ ਆਪਣੀ ਗਰਮ ਹੋ ਗਈ ਹੈ ਤੇ ਸੇਕ ਬਿਲਕੁਲ ਮੀਡੀਅਮ ਰੱਖਣਾ ਏ। ਜਿਹੜਾ ਆਟਾ ਆਪਾਂ ਨੇ ਇੱਦਾਂ ਡਰਾਈ ਭੁੰਨਣਾ ਏ, ਕਈ ਘੇ ਦੇ ਵਿੱਚ ਭੁੰਨ ਭੁੰਨਦੇ ਨੇ, ਦੇਸੀ ਘਿਓ ਦੇ ਵਿੱਚ, ਉਹ ਵੀ ਠੀਕ ਆ, ਉਹ ਵੀ ਭੁੰਨ ਲੈਂਦੇ ਆ, ਲੇਕਿਨ ਆਪਾਂ ਬਿਲਕੁਲ ਲਾਈਟ ਸੇਕ ਦੇ ਵਿੱਚ ਨਾ, ਮਿੱਠੇ ਮਿੱਠੇ ਸੇਕ 'ਚ ਇੱਦਾਂ ਭੁੰਨਾਂਗੇ ਕੱਚਾ ਪਹਿਲਾਂ ਇਹਨੂੰ, ਜਦੋਂ ਤੱਕ ਆਪਣਾ ਲਾਲ ਹੋ ਜਾਂਦਾ ਆਟਾ। ਅਤੇ ਬਿਲਕੁਲ ਮਿੱਠੇ ਸੇਕ 'ਚ ਭੁੰਨਣਾ ਇਹ, ਜਲੇ ਨਾ। ਜੇ ਜ਼ਿਆਦਾ ਸੇਕ ਕਰਤਾ ਇਹਨੇ ਜਲ ਜਾਣਾ ਫਿਰ, ਬਿਲਕੁਲ ਲਾਈਟ ਸੇਕ ਦੇ ਵਿੱਚ ਭੁੰਨਣਾ ਇਹਨੂੰ। ਤੇ ਲਓ ਜੀ ਆਪਣਾ ਮੂੰਗੀ ਦਾ ਆਟਾ ਜਿਹੜਾ ਭੁੰਨ ਹੋ ਰਿਹਾ, ਇਹਨੂੰ ਟਾਈਮ ਲੱਗਣਾ ਏ। ਆਪਾਂ ਨੇ ਗਿਆਰਾਂ ਵੱਜ ਕੇ ਪੰਜ ਮਿੰਟ 'ਤੇ ਇਹਨੂੰ ਰੱਖਿਆ ਸੀਗਾ ਗੈਸ 'ਤੇ, ਕੜਾਹੀ 'ਚ ਪਾਇਆ ਸੀ ਅਤੇ ਦੇਖਦੇ ਆ ਕਿੰਨਾ ਟਾਈਮ ਲੱਗਦਾ ਇਹਨੂੰ ਲਾਲ ਹੋਣ ਨੂੰ, ਬਿਲਕੁਲ ਰੋਸਟ ਹੋਣ ਨੂੰ। ਤੇ ਲਓ ਜੀ ਮੌਸਮ ਹੁਣ ਸਾਫ਼ ਹੋ ਗਿਆ, ਦੋ ਦਿਨ ਹੋ ਗਏ ਮੀਂਹ ਨਹੀਂ ਪਿਆ ਹੈਗਾ, ਕਿਰਪਾ ਮਾਲਕ ਦੀ। ਤੇ ਬਾਕੀ ਦੇਖਦੇ ਆ ਮੌਸਮ ਦਾ ਕੀ ਹਾਲ ਹੈ ਹੁਣ ਇੱਕ ਦੋ ਦਿਨ ਹੋਰ। ਤੇ ਪੰਜਾਬ 'ਚ ਜਿੱਥੇ ਵੀ ਹੜ੍ਹ ਆਏ ਆ, ਸਾਰਿਆਂ ਨੂੰ ਪਰਮਾਤਮਾ ਸੇਫ ਰੱਖੇ, ਸਿਕਿਉਰ ਰੱਖੇ ਤੇ ਚੜ੍ਹਦੀ ਕਲਾ 'ਚ ਰੱਖੇ। ਤੇ ਜਿੰਨਾ ਵੀ ਆਪਣਾ ਆਪਣੇ ਵੱਲੋਂ ਸਰਦਾ ਏ, ਆਪਣੀ ਪਿੰਡ ਤੋਂ ਵੀ ਸੇਵਾ ਜਾ ਰਹੀ ਆ ghanauli ਤੋਂ, ਤੇ ਆਪਾਂ ਪੂਰਾ ਸਹਿਯੋਗ ਦੇਵਾਂਗੇ ਉਹਦੇ ਵਿੱਚ। ਤੇ ਬਾਕੀਆਂ ਨੂੰ ਵੀ ਅਪੀਲ ਆ ਵੀ ਬਾਈ ਪੂਰਾ ਸਹਿਯੋਗ ਦਿਓ ਇਸ ਮਾੜੇ ਸਮੇਂ ਦੇ ਵਿੱਚ, ਕਿਉਂਕਿ ਹਰੇਕ ਤੇ ਮੁਸੀਬਤ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਆ ਜਾਣੀ ਆ। ਤੇ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ, ਇਹੀ ਅਰਦਾਸ ਕਰਦੇ ਆਪਾਂ ਸਾਰੇ ਜਣੇ। ਤੇ ਸਾਰੇ ਜਣੇ ਇੱਕ ਦੂਸਰੇ ਦੀ ਬਾਂਹ ਫੜੋ, ਹੈਲਪ ਕਰੋ। ਤੇ ਆਪਾਂ ਨੇ ਜਿਹੜਾ ਸੇਕ ਆ ਬਿਲਕੁਲ ਮੀਡੀਅਮ ਰੱਖਿਆ ਹੋਇਆ ਗੈਸ ਦਾ, ਬਿਲਕੁਲ ਮਿੱਠੇ ਜਿਹੇ ਸੇਕ 'ਚ ਭੁੰਨਣਾ ਇਹਨੂੰ। ਜੇ ਜ਼ਿਆਦਾ ਸੇਕ ਕਰ ਗਿਆ ਕਰਤਾ ਇਹਨੂੰ, ਇਹ ਛੇਤੀ ਜਲ ਜਾਂਦਾ ਏ, ਥੱਲੇ ਲੱਗਣ ਲੱਗ ਜਾਂਦਾ ਇਹ ਕੜਾਹੀ ਦੇ। ਤੇ ਕੜਾਹੀ ਆ ਜਿਹੜੀ ਆਪਣੀ ਥੋੜ੍ਹੀ ਜਿਹੀ ਮੋਟੇ ਥੱਲੇ ਵਾਲੀ ਚਾਹੀਦੀ ਆ।
ਤੇ ਇਹਨੂੰ ਲਾਲ ਹੋਣ ਨੂੰ ਟਾਈਮ ਲੱਗਣਾ ਜੀ ਹਜੇ, ਘੱਟੋ ਘੱਟ ਪੈਂਤੀ ਚਾਲੀ ਮਿੰਟ ਲੱਗਣੇ ਇਹਨੂੰ ਭੁੰਨਣ ਨੂੰ। ਇਹਦੇ ਵਿੱਚ ਬਸ ਆਹੀ ਮਿਹਨਤ ਆ, ਬਾਕੀ ਟਾਈਮ ਨਹੀਂ ਲੱਗਦਾ ਹੈਗਾ ਬਣਨ ਨੂੰ। ਸਿਰਫ ਆਟਾ ਭੁੰਨਣ ਦੀ ਦੇਰ ਹੁੰਦੀ ਹੈ, ਬਾਕੀ ਦਾ ਸਮਾਨ ਹੀ ਮਿਕਸ ਕਰਨਾ ਹੁੰਦਾ ਆਪਾਂ ਨੇ, ਮਿੱਠਾ ਵਗੈਰਾ ਜਾਂ ਘਿਓ ਦੇਸੀ ਮਿਕਸ ਕਰਨਾ ਜੀ। ਉਹ ਤੁਹਾਨੂੰ ਦਿਖਾਉਂਦੇ ਆ ਪ੍ਰੋਸੈਸ ਪੂਰਾ। ਲਓ ਜੀ, ਆਪਾਂ ਨੂੰ ਤਕਰੀਬਨ ਵੀਹ ਮਿੰਟ ਹੋ ਗਏ ਆਟਾ ਭੁੰਨਦਿਆਂ ਨੂੰ ਤੇ ਇਹਦਾ ਕਲਰ ਚੇਂਜ ਲੱਗ ਗਿਆ। ਹੁਣ ਆਪਾਂ ਹਿਲਾਈ ਜਾਣਾ ਇਹਨੂੰ, ਨਾਲ ਦੀ ਨਾਲ ਹਿਲਾਈ ਜਾਣਾ ਜੀ ਬਿਲਕੁਲ, ਤੇ ਥੱਲੇ ਨਹੀਂ ਲੱਗਣ ਦੇਣਾ ਹੈਗਾ, ਨਹੀਂ ਸੜ ਜਾਣਾ ਆਟੇ ਨੇ। ਇੱਦਾਂ ਹਿਲਾਈ ਜਾਣਾ ਇਹਨੂੰ। ਤੇ ਜਦੋਂ ਤੱਕ ਆਪਣਾ ਆਟਾ ਰੋਸਟ ਹੋ ਰਿਹਾ ਜੀ, ਆਪਣਾ ਜਿਹੜਾ ਬਾਕੀ ਦਾ ਸਮਾਨ ਆ ਉਹ ਦਰਦਰਾ ਜਿਹਾ ਪੀਸ ਲੈਂਦੇ ਆਪਾਂ ਮਿਕਸੀ 'ਚ ਪਾ ਕੇ। ਤੇ ਲਓ ਜੀ, ਆਪਾਂ ਨੇ ਬਦਾਮ, ਅਖਰੋਟ, ਕਾਜੂ ਤੇ ਮਗਜ਼ ਆਪਾਂ ਨੇ ਪੀਸ ਲਿਆ। ਇੱਦਾਂ ਬਰੀਕ ਬਰੀਕ ਨਹੀਂ ਕਰਨੇ ਹੈਗੇ, ਦਰਦਰਾ ਜਿਹਾ ਕਰ ਲੈਣੇ ਆ। ਤੇ ਇਹ ਆ ਗਈ ਜੀ ਆਪਣੀ ਖਸਖਸ, ਖਸਖਸ ਵੀ ਇੱਦਾਂ ਦੀ ਕਰ ਲੈਣੀ ਹੈ। ਤੇ ਲਓ ਜੀ, ਇਹਦਾ ਕਲਰ ਚੇਂਜ ਹੋ ਗਿਆ, ਇੱਦਾਂ ਦਾ ਲਾਲ ਰੰਗ ਦਾ ਹੋ ਗਿਆ ਇਹ ਤੇ ਖੁਸ਼ਬੂ ਲੱਗ ਗਈ ਜੀ ਹੁਣ ਹਲਕੀ ਹਲਕੀ। ਇਹ ਹੁਣ ਰੈਡੀ ਆ ਪੰਜੀਰੀ ਬਣਾਉਣ ਵਾਸਤੇ। ਤੇ ਅਲੱਗ-ਅਲੱਗ ਟਾਈਮ ਲੱਗਦਾ ਜੀ ਇਹਨੂੰ। ਮੈਂ ਪਹਿਲਾਂ ਕਿਹਾ ਸੀਗਾ ਚਾਲੀ ਮਿੰਟ ਲੱਗੇ ਇੱਕ ਕਿੱਲੋ ਆਟੇ ਨੂੰ, ਤੇ ਜੇ ਆਟਾ ਆਪਣਾ ਵੱਧ ਹੋਊਗਾ ਤਾਂ ਉਹਨੂੰ ਥੋੜ੍ਹਾ ਜਿਹਾ ਵੱਧ ਟਾਈਮ ਲੱਗੂਗਾ ਰੈਡੀ ਹੋਣ ਵਾਸਤੇ। ਤੇ ਲਓ ਜੀ, ਆਪਾਂ ਇਹਨੂੰ ਪਰਾਤ 'ਚ ਕੱਢ ਦਾਂਗੇ ਅਲੱਗ ਇੱਕ। ਤੇ ਆਪਣੇ ਜਿਹੜੇ ਮਖਾਣੇ ਸੀਗੇ ਉਹ ਰੋਸਟ ਕਰਾਂਗੇ ਹੁਣ ਇਹਦੇ 'ਚ। ਤੇ ਲਓ ਜੀ, ਆਪਾਂ ਮਖਾਣਿਆਂ ਵਾਸਤੇ ਨਾ ਘੇ ਪਾਵਾਂਗੇ ਕੜਾਹੀ 'ਚ ਹੁਣ। ਤੇ ਤਕਰੀਬਨ ਆਪਾਂ ਨੇ ਡੇਢ ਦੋ ਸੌ ਗ੍ਰਾਮ ਦੇਸੀ ਘਿਓ ਪਾ ਲਿਆ। ਸਿਰਫ ਆਪਾਂ ਨੇ ਰੋਸਟ ਹੀ ਕਰਨੇ ਆ, ਬਾਕੀ ਦਾ ਘੇ ਆਪਾਂ ਫਿਰ ਪਾਵਾਂਗੇ ਇਹਦੇ 'ਚ। ਤੇ ਲਓ ਜੀ, ਘੇ ਆਪਣਾ ਗਰਮ ਹੋ ਗਿਆ, ਮਖਾਣੇ ਪਾ ਦਾਂਗੇ ਆਪਾਂ ਹੁਣ। ਇਹਨਾਂ ਨੂੰ ਘੇ 'ਚ ਡਿਪ ਕਰਾਂਗੇ ਹਲਕਾ ਜਿਹਾ ਤੇ ਰੋਸਟ ਕਰਾਂਗੇ ਥੋੜ੍ਹੀ ਦੇਰ। ਤੇ ਆਪਾਂ ਨੇ ਦੇਸੀ ਘਿਓ ਆ ਜਿਹੜਾ ਉਹ ਇੱਕ ਕਿੱਲੋ ਕੜਾਹੀ ਦੇ ਵਿੱਚ ਪਾ ਲਿਆ ਗਰਮ ਹੋਣ ਵਾਸਤੇ। ਤੇ ਆਪਾਂ ਇਹਦੇ ਵਿੱਚ ਹੁਣ ਜਿਹੜੀ ਕਮਰ ਕਸ ਵਗੈਰਾ ਇਹ, ਗੂੰਦ ਕਤੀਰਾ ਏ, ਚਾਰੇ ਗੂੰਦ ਆ ਜਿਹੜੇ, ਉਹ ਆਪਾਂ ਮਿਕਸ ਕਰਾਂਗੇ ਇਹਦੇ ਵਿੱਚ। ਤੇ ਆਪਾਂ ਘਿਓ ਦੇ ਵਿੱਚ ਪਾਵਾਂਗੇ ਜੀ ਕਮਰ ਕਸ,
ਚਾਰੇ ਗੂੰਦ,
ਚਾਰੇ ਗੂੰਦ।
ਹਲਕਾ ਹਲਕਾ ਇਹਨੂੰ ਰੋਸਟ ਕਰ ਲੈਣਾ।
ਘਿਓ ਜ਼ਿਆਦਾ ਤੇਜ਼ ਨਹੀਂ ਹੋਣਾ ਚਾਹੀਦਾ, ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਮੀਡੀਅਮ ਹੋਣਾ ਚਾਹੀਦਾ। ਤੇ ਆਪਾਂ ਨੇ ਆਟਾ ਪਾਤਾ ਜੀ।
ਤੇ ਆਪਾਂ ਪਾਵਾਂਗੇ ਜੀ ਡਰਾਈ ਫਰੂਟਸ ਹੁਣ,
ਬਦਾਮ, ਕਾਜੂ, ਮਗਜ਼, ਅਖਰੋਟ,
ਮਗਜ਼ ਤੇ ਅਖਰੋਟ ਜਿਹੜੇ ਆਪਾਂ ਨੇ ਪੀਸੇ ਸੀਗੇ ਹਲਕੇ ਹਲਕੇ, ਖਸਖਸ ਪਾਤੀ ਆ ਜੀ।
ਖਸਖਸ ਤੇ ਮਖਾਣੇ ਜਿਹੜੇ ਰੋਸਟ ਕਰਕੇ ਅਸੀਂ ਪੀਸ ਲਏ,
ਮਖਾਣੇ ਸੀਗੇ ਜਿਹੜੇ ਆਪਣੇ ਦੇਸੀ ਘਿਓ 'ਚ ਰੋਸਟ ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ ਗੇੜਾ ਦਵਾਤਾ ਮਿਕਸੀ 'ਚ, ਪੀਸ ਲਏ, ਬਰੀਕ ਕਰ ਲਏ।
ਨਾਰੀਅਲ ਦਾ ਬਰੂਦਾ।
ਅਤੇ ਹੁਣ ਪਾਵਾਂਗੇ ਜੀ ਨਾਰੀਅਲ ਦਾ ਬਰਾਦਾ।
ਪਹਿਲਾਂ ਮਿਕਸ ਕਰ ਲਈਏ, ਫਿਰ ਮਿੱਠਾ ਪਾਉਂਦੇ ਆ।
ਪਹਿਲਾਂ ਮਿਕਸ ਕਰ ਲਓ ਇਹਨੂੰ ਚੰਗੀ ਤਰ੍ਹਾਂ। ਸੌਂਫ ਰਹਿ ਗਈ, ਉਹ ਸੌਂਫ ਪਈ ਆ, ਅਤੇ ਸੌਂਫ ਪਾਵਾਂਗੇ ਜੀ। ਸੌਂਫ ਦਾ ਪਾਊਡਰ ਆ ਇਹ, ਇਹ ਥੋੜ੍ਹਾ ਜਿਹਾ ਹਲਕਾ ਪਾਵਾਂਗੇ। ਵੈਸੇ ਸੌ ਗ੍ਰਾਮ ਦਿੱਤੀ ਸੀਗੀ ਉਹਨਾਂ ਨੇ ਪਾਉਣ ਨੂੰ, ਲੇਕਿਨ ਆਪਾਂ ਪੰਜਾਹ ਗ੍ਰਾਮ ਪਾਈ ਹੈ, ਕਿਉਂਕਿ ਕਈ ਚੀਜ਼ਾਂ ਆਪਾਂ ਨੂੰ ਆਪਣੇ ਹਿਸਾਬ ਦੇ ਨਾਲ ਪਾਉਣੀਆਂ ਪੈਂਦੀਆਂ ਏ, ਜਿੰਨੀ ਕੁ ਚੀਜ਼ ਆਪਾਂ ਲਾਈਕ ਕਰਦੇ ਆ। ਤੇ ਲਓ ਜੀ, ਜਿੰਨੇ ਵੀ ਡਰਾਈ ਫਰੂਟਸ ਪਾਏ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਪਹਿਲਾਂ ਆਪਾਂ, ਫਿਰ ਬਾਅਦ 'ਚ ਮਿੱਠਾ ਪਾਵਾਂਗੇ ਆਪਾਂ ਇਹਦੇ 'ਚ ਬੂਰਾ। ਬੂਰੇ ਦੀ ਜਗ੍ਹਾ ਤੁਸੀਂ ਸ਼ੱਕਰ ਵੀ ਪਾ ਸਕਦੇ ਆ ਦੇਸੀ, ਇੱਕ ਦੇਸੀ ਖੰਡ ਆਉਂਦੀ ਆ ਉਹ ਵੀ ਪਾ ਸਕਦੇ ਆ। ਅਲੱਗ ਅਲੱਗ ਤੁਹਾਡਾ ਟੇਸਟ ਹੈ ਜੋ ਤੁਸੀਂ ਪਾਉਣਾ ਚਾਹੁੰਦੇ ਆ। ਆਪਾਂ ਨੇ ਪਰ ਬੂਰਾ ਪਾਇਆ ਏ। ਅਤੇ ਇਹਦੇ ਵਿੱਚ ਆਪਾਂ ਘੇ ਪਾਵਾਂਗੇ ਹੋਰ ਥੋੜ੍ਹਾ ਜਿਹਾ, ਪਾਈਆ ਕੁ, ਢਾਈ ਤਿੰਨ ਸੌ ਗ੍ਰਾਮ ਘਿਓ ਪਾਵਾਂਗੇ, ਕਿਉਂਕਿ ਜਿਹੜੇ ਡਰਾਈ ਫਰੂਟਸ ਨੇ ਉਹਨਾਂ ਨੇ ਜਿਹੜਾ ਘਿਓ ਆ ਬਿਲਕੁਲ ਸੋਖ ਲਿਆ ਏ। ਥੋੜ੍ਹਾ ਜਿਹਾ ਘੇ ਹੋਰ ਪਾਵਾਂਗੇ, ਉਹ ਤੁਹਾਡੀ ਮਰਜ਼ੀ ਹੈ ਜੇ ਪਾਉਣਾ ਪਾਉਣਾ ਪਾ ਸਕਦੇ ਹੋ ਤੁਸੀਂ, ਨਹੀਂ ਇੱਕ ਕਿੱਲੋ ਘੇ ਪਹਿਲਾਂ ਅਸੀਂ ਪਾਇਆ ਸੀਗਾ ਇਹਦੇ ਵਿੱਚ। ਅਤੇ ਲਓ ਜੀ, ਬੂਰਾ ਪਾ ਤਾ ਆਪਾਂ ਨੇ,
ਪਹਿਲਾਂ ਇੰਨਾ ਕੁ ਪਾ ਕੇ ਦੇਖ ਲੈਂਦੇ ਹਾਂ।
ਪੰਜ ਸੌ ਗ੍ਰਾਮ ਪੂਰਾ ਪਾਇਆ ਆਪਾਂ ਨੇ, ਛੇ ਸੌ ਗ੍ਰਾਮ ਦੇ ਕਰੀਬ। ਅਤੇ ਇਹ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ, ਜਿੰਨਾ ਕੁ ਤੁਹਾਨੂੰ ਲਾਈਕ ਹੈ ਤੁਸੀਂ ਕਰ ਸਕਦੇ। ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਆਪਾਂ। ਅਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਇਹ ਡਰਾਈ ਆ ਥੋੜ੍ਹਾ ਜਿਹਾ, ਇਹਦੇ 'ਚ ਘੇ ਪਾਵਾਂਗੇ ਦੇਸੀ ਆਪਾਂ। ਆਪਾਂ ਥੋੜ੍ਹਾ ਜਿਹਾ ਘੇ ਪਾਵਾਂਗੇ ਇਹਦੇ ਵਿੱਚ ਹੋਰ, ਜਿਹੜੀ ਇਹਦੀ ਡਰਾਈਨੈਸ ਹੈ ਉਹ ਦੂਰ ਹੋ ਜਾਏਗੀ। ਢਾਈ ਤਿੰਨ ਸੌ ਗ੍ਰਾਮ ਘੇ ਆਪਾਂ ਨੇ ਪਾ ਤਾ ਇਹਦੇ ਵਿੱਚ।
ਤੇ ਲਓ ਜੀ, ਇਹਨੂੰ ਹਰੇਕ ਬੰਦਾ ਖਾ ਸਕਦਾ ਏ, ਬਜ਼ੁਰਗ, ਬੱਚਾ, ਬੀਬੀਆਂ। ਤੇ ਇਹ ਮੂੰਗੀ ਦੇ ਆਟੇ ਤੋਂ ਬਣਾਈ ਹੈ ਤੇ ਮੂੰਗੀ ਦਾ ਆਟਾ ਤਾਂ ਵੈਸੇ ਵੀ ਹੈਲਦੀ ਹੁੰਦਾ ਹੈ ਖਾਣ ਵਾਸਤੇ। ਤੇ ਬਾਕੀ ਇਹਦੇ 'ਚ ਆਪਾਂ ਨੇ ਹੈਲਥੀ ਪ੍ਰੋਟੀਨ ਵਾਲੀਆਂ ਹਰ ਇੱਕ ਚੀਜ਼ ਪਾਈ ਹੈ। ਤੇ ਲਓ ਜੀ, ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ। ਵੀਡੀਓ ਦੇ ਵਿੱਚ ਆਪਣੇ ਪੰਜੀਰੀ ਬਣਾ ਕੇ ਖਾਧੀ ਹੈ ਤੇ ਡਰਾਈ ਫਰੂਟਸ ਦੀ। ਤੇ ਵੀਡੀਓ ਕਿੱਦਾਂ ਦੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ।